ਗੁਰਦਾਸਪੁਰ ਦੇ ਥਾਣਾ ਦੀਨਾਨਗਰ ਦੇ ਤਹਿਤ ਅਧੀਨ ਆਉਂਦੇ ਕਈ ਇਲਾਕਿਆਂ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਸਵੀਰਾਂ ਪਿੰਡ ਮਾਧੋਵਾਲ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸ਼ਾਤਿਰ ਚੋਰਾਂ ਦੇ ਵੱਲੋਂ ਘਟੀਆ ਕਰਤੂਤ ਕੀਤੀ ਗਈ ਹੈ। ਘਰ ਦੇ ਵਿੱਚ ਵੜ ਕੇ ਅੰਦਰੋਂ ਕੁੰਡਾ ਲਾ ਕੇ ਘਰ ਦੇ ਵਿੱਚ ਸੋਨਾ ਅਤੇ ਨਕਦੀ ਲੈ ਕੇ ਰਫੂ ਚੱਕਰ ਹੋ ਗਏ ਨੇ। ਤਾਂ ਜਦੋਂ ਪਰਿਵਾਰ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਦੱਸਦੀ ਕਿ ਪਰਿਵਾਰ ਨੇ ਦੱਸਿਆ ਹੈ ਕਿ ਉਹ ਕੂਲਰ ਲਗਾ ਕੇ ਬਾਹਰ ਸੁੱਤੇ ਹੋਏ ਸਨ, ਤਾਂ ਚੋਰਾਂ ਦੇ ਵੱਲੋਂ ਰਾਤ ਨੂੰ ਕਰੀਬ 12, 12:30 ਵਜੇ ਦੇ ਵਜੇ ਕਹਿ ਲਵੋ ਕਿ ਉਹਨਾਂ ਨੇ ਜਿਹੜਾ ਸਮਾਂ ਦੱਸਿਆ ਕਿ ਉਹ ਸੁੱਤੇ ਪਏ ਸਨ, ਤਾਂ ਉਹਨਾਂ ਨੂੰ ਪਤਾ ਨਹੀਂ ਲੱਗਿਆ, ਤਾਂ ਚੋਰ ਜਿਹੜੇ ਨੇ ਗ੍ਰਿਲ ਤੋੜ ਕੇ ਘਰ ਦੇ ਵਿੱਚ ਦਾਖਲ ਆਉਂਦੇ ਨੇ, ਤਾਂ ਘਰ ਦੇ ਪਿਛਲੇ ਦਰਵਾਜ਼ੇ ਦੀਆਂ ਬਾਰੀਆਂ ਤੋੜਦੇ ਨੇ, ਤਾਂ ਅੰਦਰ ਦਾਖਲ ਹੋ ਜਾਂਦੇ ਨੇ। ਤਾਂ ਉਸ ਤੋਂ ਬਾਅਦ ਸੋਫਾ ਲਗਾ ਦਿੰਦੇ ਨੇ ਤਾਂ ਜੋ ਬਾਹਰਲਾ ਬੰਦਾ ਕੋਈ ਅੰਦਰ ਨਾ ਆ ਸਕੇ। ਤਾਂ ਉਹ ਬੜੇ ਹੀ 2 ਘੰਟੇ ਤਸੱਲੀ ਦੇ ਨਾਲ ਚੋਰੀ ਕਰਦੇ ਨੇ, ਜਿਸ ਦੇ ਵਿੱਚ ਲੱਖਾਂ ਰੁਪਏ ਦਾ ਸੋਨਾ ਤੇ ਨਾਲ 20,000 ਦੇ ਕਰੀਬ ਨਕਦੀ ਲੈ ਕੇ ਫਰਾਰ ਹੋ ਜਾਂਦੇ ਨੇ। ਤਾਂ ਪਰਿਵਾਰ ਜਦੋਂ ਸਵੇਰੇ 5 ਵਜੇ ਦੇ ਕਰੀਬ ਉੱਠਦਾ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋਈ ਹੈ। ਤਾਂ ਪਰਿਵਾਰ ਦੇ ਵੱਲੋਂ ਪਿੰਡ ਦੇ ਸਰਪੰਚ ਨੂੰ ਸੂਚਿਤ ਕੀਤਾ ਜਾਂਦਾ, ਪੁਲਿਸ ਨੂੰ ਸੂਚਿਤ ਕੀਤਾ ਜਾਂਦਾ, ਤਾਂ ਮੌਕੇ ਤੇ ਆ ਕੇ ਸਰਪੰਚ ਤੇ ਪੁਲਿਸ ਕਰਮਚਾਰੀਆਂ ਦੇ ਵੱਲੋਂ ਆ ਕੇ ਜਿਹੜਾ ਮੌਕਾ ਵੇਖਿਆ ਜਾਂਦਾ ਹੈ।
ਮੇਰਾ ਨਾਮ ਸਾਹਿਬ ਸਿੰਘ ਆ, ਸਨ ਆਫ ਚੂੜ ਸਿੰਘ, ਪਿੰਡ ਮੱਦੋਵਾਲ। ਰਾਤ ਅਸੀਂ ਕੂਲਰ ਲਾ ਕੇ ਬਾਹਰ ਸੁੱਤੇ ਸੀ ਤੇ ਚੋਰਾਂ ਨੇ ਸਾਡੀ ਗਰਿੱਲ ਤੋੜ ਕੇ ਚੋਰੀ ਕੀਤੀ ਹੈ, ਜਿਹਦੇ ਵਿੱਚੋਂ ਸਾਡਾ 10-11 ਤੋਲੇ ਸੋਨਾ ਸੀ, 18-19 ਹਜ਼ਾਰ ਰੁਪਇਆ ਸਾਡਾ ਕੈਸ਼ ਸੀ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਤੁਹਾਨੂੰ?
ਇਹਨਾਂ ਨਹੀਂ ਜੀ ਪਤਾ, ਸੁੱਤੇ ਇਹਨਾਂ ਨਹੀਂ ਕਹਿ ਸਕਦੇ।
ਅੱਛਾ ਜੀ, ਕੋਈ ਆਵਾਜ਼ ਵੀ ਨਹੀਂ ਸੁਣੀ ਤੁਹਾਨੂੰ?
ਨਹੀਂ, ਆਵਾਜ਼ ਨਹੀਂ ਸੁਣੀ।
ਅੱਛਾ ਜੀ, ਤੇ ਪੁਲਿਸ ਆਈ ਹੈ ਆਪਣੇ ਦੇਖਦੀ ਵੀ ਹੈ?
ਹਾਂ, ਪੁਲਿਸ ਆਈ, ਮੌਕਾ ਦੇਖ ਗਿਆ।
ਤੇ ਘਰ ਪਰਿਵਾਰ ਸਾਰਾ ਘਰ ਹੀ ਸੀ ਜਾਂ ਬਾਹਰ ਹੀ ਆਏ?
ਹਾਂਜੀ, ਬਾਹਰ ਸੁੱਤੇ ਸੀ, ਸਾਰਾ ਪਰਿਵਾਰ ਘਰ ਹੀ ਹੈ। ਹਾਂਜੀ।
ਤੇ ਪੁਲਿਸ ਨੂੰ ਇਨਫੋਰਮ ਕੀਤਾ?
ਹਾਂਜੀ, ਮੈਂ ਸਵੇਰੇ ਉੱਠਿਆ 5 ਵਜੇ ਨਾ, ਪੱਠੇ ਪਾਉਣ ਗਿਆ ਡੰਗਰਾਂ ਨੂੰ, ਤੇ ਘਰ ਦੀ ਨੇ ਕਿਹਾ ਦਰਵਾਜ਼ਾ ਨਹੀਂ ਖੋਲ੍ਹਣ ਡਿਆ, ਅੰਦਰੋਂ ਦਰਵਾਜ਼ਾ ਬੰਦ ਹੈ। ਤੇ ਜਦੋਂ ਅਸੀਂ ਆਣ ਕੇ ਦੇਖਿਆ ਤਾਂ ਦਰਵਾਜ਼ਾ ਬੰਦ ਸੀ। ਬਾਹਰਲੇ ਬੰਨੇ ਵੇਖਿਆ ਤਾਂ ਖਿੜਕੀ ਟੁੱਟੀ। ਫਿਰ ਮੈਂ ਸਰਪੰਚ ਸਾਹਿਬ ਨੂੰ ਫੋਨ ਕੀਤਾ, ਫਿਰ ਉਹ ਆਏ, ਫਿਰ ਉਹਨਾਂ ਮੌਕਾ ਵੇਖਿਆ, ਫਿਰ ਅਸੀਂ ਰਿਪੋਰਟ ਲਿਖਾਉਣ ਗਏ।
ਕੋਈ ਚੋਰਾਂ ਨੇ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ ਜੀ?
ਹਾਂਜੀ, ਉਹਨਾਂ ਨੂੰ ਮਤਲਬ ਸੋਫੇ ਲਾ ਤੇ ਦੇ ਨਾ, ਸੋਫਾ ਲਾਇਆ ਉੱਧਰ ਮੇਜ਼ ਲਾਇਆ ਦਾ ਸੀ।
ਠੀਕ।
ਹਾਂਜੀ।
ਤੇ ਬੰਦਿਆਂ ਦੀ ਪਛਾਣ ਹੋ ਸਕੀ, ਕਿਹੜੇ ਨੇ ਕੋਈ ਸੱਤ ਦੇ ਨਾਲ?
ਨਹੀਂ ਜੀ, ਦੇਖੇ ਨਹੀਂ, ਨਹੀਂ ਕਿੱਦਾਂ ਇਹਨੂੰ ਕਹਿ ਸਕਦੇ।
ਕੋਈ ਲੱਗ ਰਿਹਾ ਕਿ ਸੀਸੀਟੀਵੀ ਕੈਮਰਾ ਨਹੀਂ ਲੱਗਾ ਹੋਇਆ?
ਦੂਰ ਪੈ ਜਾਂਦੇ ਆ।
ਇਹ ਇਹਨਾਂ ਦੇ ਘਰ ਜੀ, ਇਹ ਕੂਲਰ ਲਾ ਕੇ ਬਾਹਰ ਸੁੱਤੇ ਪਏ ਸੀਗੇ। ਰਾਤ ਜਦੋਂ ਵੀ ਇਹ ਬਾਹਰਲੇ ਉਹ ਚੋਰ ਆਏ ਆ, ਉਹਨਾਂ ਨੇ ਗਰਿੱਲ ਤੋਂ ਪੁੱਟੀ ਆ, ਅੰਦਰ ਵੜ ਕੇ ਉਹਨਾਂ ਨੇ ਬਾਹਰੋਂ ਕੁੰਡੀਆਂ, ਅੰਦਰੋਂ ਕੁੰਡੀਆਂ ਲਾ ਕੇ ਅੰਦਰ ਪੂਰਾ 2-3 ਘੰਟੇ ਉਹਨਾਂ ਨੇ ਪੂਰਾ ਇਹਨਾਂ ਦਾ ਸੋਨਾ ਸਾਨਾ ਲਾਕਰ ਤੋੜ ਕੇ ਉਹ ਕੱਢ ਲਿਆ ਵਾ ਅਤੇ 20,000 ਰੁਪਈਆ ਕੈਸ਼ ਸੀਗਾ ਜੀ ਜਿਹੜਾ ਉਹ ਲੈ ਗਏ ਆ। ਅਤੇ ਬਾਕੀ ਅਸੀਂ ਪੁਲਿਸ ਕੰਪਲੇਂਟ ਕਰ ਦਿੱਤੀ ਆ, ਬਾਕੀ ਉਹਦੇ ਵਿੱਚ ਪੁਲਿਸ ਜੋ ਵੀ ਹੈਗੀ ਕਾਰਵਾਈ ਕਰੇਗੀ।
ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ?
ਨੁਕਸਾਨ ਲਗਭਗ 11-12 ਲੱਖ ਦਾ ਹੋ ਗਿਆ ਜੀ।